ਇਹਦਾ ਨਾ ਇੱਕ ਹੋਰ ਵੀ ਪਹਿਲੂ ਹੈ ਕਿ ਅੱਜ ਕੱਲ੍ਹ ਜਿਹੜਾ ਭਟਕਣਾ ਹੈ ਨਾ, ਉੱਥੇ ਚੱਲ ਜਾ, ਇੱਥੇ ਚੱਲ ਜਾ, ਆਪਣੇ ਦੁੱਖ ਲਈ ਬਾਣੀ ਪੜ੍ਹੋਗੇ ਨਾ ਤੇ ਮੁਕਤੀ ਦਾ ਵੀ ਰਾਹ ਹੈ। ਮਤਲਬ ਵੀ ਸਹੀ ਰਸਤਾ ਅੱਜ ਕੱਲ੍ਹ ਦੇ ਕਲਯੁਗ ਵਿੱਚ ਸਭ ਤੋਂ ਸਹੀ ਰਸਤਾ ਜਦੋਂ ਤੁਸੀਂ ਆਪਣੇ ਕਾਰਜਾਂ ਲਈ ਗੁਰਬਾਣੀ ਦਾ ਸਹਾਰਾ ਲੈਂਦੇ ਹੋ ਤੇ ਦੂਜੇ ਰਸਤੇ ਸਾਰੇ ਪਿਆਰਿਓ ਜਨਮ ਮਰਨ ਵਿੱਚ ਪਾਉਂਦੇ ਜੇ। ਬਚ ਕੇ ਰਵੋ, ਸਿਆਣਿਆਂ ਤੋਂ ਬਚੋ, ਜੋਤਸ਼ੀਆਂ ਤੋਂ ਬਚੋ, ਦੂਜੇ ਜਗ੍ਹਾ ਤੋਂ ਬਚੋ। ਆ ਤੁਹਾਨੂੰ ਇੱਕ ਬਚਾਉਣ ਲਈ ਗੱਲ ਕਰ ਰਹੇ ਹਾਂ। ਇਹ ਭੈਣ ਜੀ ਦੇ ਰਿਸ਼ਤੇਦਾਰ ਨੇ ਛਰੱਟੇ, ਫਰੂਟ ਦਾ ਕੰਮ ਹੈ ਉਹਨਾਂ ਦਾ, ਤੇ ਫਰੂਟ ਦਾ ਕੰਮ ਹੈ ਤੇ ਮੰਡੀ ਚੋਂ ਨਾਰੀਅਲ ਲਿਆਂਦੇ ਚਾਰ ਗੰਢਾਂ ਉਹਨਾਂ ਖਰੀਦ ਕੇ, ਇੱਕ ਗੰਢ ਵਿੱਚ 40-45 ਨਾਰੀਅਲ, ਚਾਰ ਗੰਢਾਂ ਲਿਆਂਦੀਆਂ ਤੇ 8 ਵਜੇ ਸਵੇਰ ਦੇ ਦੁਕਾਨ ਖੋਲ੍ਹੀ ਤੇ ਕੋਈ ਸਰੀਰ ਆਇਆ ਵੀ ਇੱਕ ਨਾਰੀਅਲ ਦੇਣਾ ਤੇ ਕੱਟ ਕੇ ਦੇਣਾ। ਉਹਨਾਂ ਨੇ ਗੰਢ ਚੋਂ ਨਾਰੀਅਲ ਕੱਢਿਆ ਤੇ ਜਦੋਂ ਕੱਟਿਆ ਤੇ ਖਰਾਬ, ਦੂਜਾ ਕੱਟਿਆ ਉਹ ਵੀ ਖਰਾਬ, ਤੀਜਾ ਕੱਟਿਆ ਉਹ ਵੀ ਖਰਾਬ, ਦੂਜੀ ਗੰਢ ਚੋਂ ਕੱਢਿਆ ਉਹ ਵੀ ਖਰਾਬ, ਤੀਜੀ ਗੰਢ ਚੋਂ ਕੱਢਿਆ ਉਹ ਵੀ ਖਰਾਬ, ਚੌਥੀ ਚੋਂ ਕੱਢਿਆ ਉਹ ਵੀ ਖਰਾਬ। ਤੇ ਮਨ ਉਦਾਸ ਹੋ ਗਿਆ ਕਿ 5-6 ਹਜ਼ਾਰ ਦੇ ਨਾਰੀਅਲ ਨੇ ਤੇ ਗਲਤ ਲਾਟ ਆ ਗਿਆ। ਹੁਣ ਕੱਪੜਾ ਹੋਵੇ ਵਾਪਸ ਹੋ ਜਾਂਦਾ, ਕੋਈ ਹੋਰ ਚੀਜ਼ ਹੋਵੇ ਵਾਪਸ, ਤੇ ਆਹ ਜਿਹੜੀ ਸਬਜ਼ੀ ਜਾਂ ਇਹ ਚੀਜ਼ਾਂ ਨੇ ਨਾ, ਇਹ ਵਾਪਸ ਵੀ ਨਹੀਂ ਹੁੰਦੀਆਂ। ਕਿਉਂ ਮੰਗਤ ਰਾਮ ਜੀ ਆ ਬੈਠਾ ਸਬਜ਼ੀ ਵਾਲਾ, ਕਿਉਂ ਸਬਜ਼ੀ ਜਿਹੜੀ ਇਹ ਚੀਜ਼ਾਂ ਫਰੂਟ ਇਹ ਚੀਜ਼ਾਂ ਨਹੀਂ ਹੁੰਦੀਆਂ ਵੀ ਤੂੰ ਵਾਪਸ, ਇਹ ਤਾਂ ਕਿਸਮਤ ਹੈ। ਮਨ ਬੜਾ ਉਦਾਸ ਕਿ ਅੱਜ ਸਵੇਰੇ ਸਵੇਰੇ 4, 5, 6 ਜਾਂ 5-6 ਹਜ਼ਾਰ ਦੇ ਨਾਰੀਅਲ ਵੀ ਲਾਟ ਖਰਾਬ ਨਿਕਲ ਆਇਆ। ਤੇ ਉਹਨਾਂ ਦੀ ਇਹ ਛਰੱਟੇ ਚਾਰ ਦੁਕਾਨਾਂ ਛੱਡ ਕੇ ਤੇ ਇੱਕ ਦੁਕਾਨ ਹੈ ਜੋਤਸ਼ੀ ਦੀ, ਸਿਆਣੇ ਦੀ। ਉਹ ਲੰਘਦਾ ਪਿਆ ਤੇ ਕਹਿੰਦਾ ਕੀ ਗੱਲ ਸਰਦਾਰ ਜੀ ਉਦਾਸ ਬੜੇ ਹੋ? ਕਹਿੰਦਾ ਯਾਰ ਨਾਰੀਅਲ ਚਾਰ ਗੰਢਾਂ ਲਿਆਂਦੀਆਂ, ਚਾਰੇ ਹੀ ਖਰਾਬ ਨਿਕਲ ਆਈਆਂ, ਸਵੇਰੇ ਗਾਹਕ ਆਇਆ ਤੇ ਚਾਰੇ ਖਰਾਬ ਨਿਕਲ ਆਈਆਂ, ਅੱਜ ਸਵੇਰੇ ਸਵੇਰੇ 4-5 ਹਜ਼ਾਰ ਦਾ ਨੁਕਸਾਨ ਹੋ ਗਿਆ। ਉਹ ਅੱਗੋਂ ਸਿਆਣਾ ਕੀ ਕਹਿੰਦਾ? ਕਹਿੰਦਾ ਚਿੰਤਾ ਨਾ ਲਾਓ, ਤੁਹਾਡਾ ਨੁਕਸਾਨ ਨਹੀਂ ਮੈਂ ਹੋਣ ਦਿੰਦਾ ਤੇ ਤੁਸੀਂ ਚਿੰਤਾ ਨਾ ਲਾਓ। ਕਹਿੰਦਾ ਤੂੰ ਕੀ ਕਰੇਂਗਾ? ਕਹਿੰਦਾ ਤੁਹਾਨੂੰ ਮੈਂ ਸ਼ਾਮੀ ਪੁੱਛਾਂਗਾ, ਬਸ ਤੁਸੀਂ ਚਿੰਤਾ ਨਾ ਲਾਓ। ਇਹ ਉਹਨਾਂ ਆਪ ਬਚਨ ਸੁਣਾਇਆ। ਕਹਿੰਦੇ 15-20 ਮਿੰਟ ਬੀਤੇ, ਇੱਕ ਆਇਆ ਨਾਰੀਅਲ ਦਿਓ, ਦੂਜਾ ਆਇਆ ਨਾਰੀਅਲ ਦਿਓ, 15 ਮਿੰਟ ਬੀਤੇ ਚੌਥਾ ਆਇਆ ਨਾਰੀਅਲ ਦਿਓ, 5 ਮਿੰਟ ਬੀਤੇ ਪੰਜਵਾਂ ਆਇਆ ਨਾਰੀਅਲ ਦਿਓ। ਕਹਿੰਦੇ ਸ਼ਾਮ ਨੂੰ ਚਾਰੇ ਗੰਢਾਂ ਸਾਰੀਆਂ ਵਿਕ ਗਈਆਂ ਸਮਾਪਤ, ਤੇ ਲਾਂਭਾ ਵੀ ਕੋਈ ਨਹੀਂ ਆਇਆ। ਧਿਆਨ ਦੇਣਾ। ਕਹਿੰਦੇ ਸ਼ਾਮੀ ਉਹ ਸਿਆਣਾ ਆਇਆ, ਕਹਿੰਦੇ ਸੁਣਾਓ ਕੀ ਪੋਜੀਸ਼ਨ ਹੈ? ਕਹਿੰਦੇ ਯਾਰ ਕੀ ਕੀਤਾ ਈ, ਸਾਰੇ ਨਾਰੀਅਲ ਮੁੱਕ ਗਏ, ਲਾਂਭਾ ਵੀ ਨਹੀਂ ਆਇਆ, ਕੀ ਕੀਤਾ ਤੂੰ? ਕਹਿੰਦਾ ਕਰਨਾ ਕੀ ਸੀ। ਕਹਿੰਦੇ ਅੱਜ ਜਿਹੜਾ ਆਇਆ ਨਾ ਉਹਨੂੰ ਇਸ ਤਰ੍ਹਾਂ ਬੇਵਕੂਫ ਬਣਾਇਆ, ਜਿਹੜਾ ਆਇਆ ਨਾ ਜੀ ਫਲਾਣਾ ਗ੍ਰਹਿ, ਫਲਾਣਾ ਮਸਲਾ, ਫਲਾਣੀ ਪ੍ਰੋਬਲਮ ਹੈ, ਕਹਿੰਦਾ ਅੱਜ ਇੱਕੋ ਕੰਮ ਕੀਤਾ, ਜਿਹੜਾ ਵੀ ਆਇਆ ਉਹਨੂੰ ਕਿਹਾ ਉਹ ਮਨਿਆਰੀ ਵਾਲੇ ਕੋਲ ਲਾਲ ਰੁਮਾਲ ਲੈ ਲੈ ਤੇ ਉਹਦੇ ਕੋਲੋਂ ਨਾਰੀਅਲ ਲੈ ਲੈ ਤੇ ਲੈ ਕੇ ਕੱਟਣਾ ਨਹੀਂ, ਜਲ ਪ੍ਰਵਾਹ ਕਰ ਦੇ। ਧਿਆਨ ਦੇਣਾ, ਕਹਿੰਦਾ ਤੇਰਾ ਕੰਮ ਕਰਨਾ ਸੀ। ਗੱਜ ਕੇ ਆਖੋ ਸਤਨਾਮ। ਵੀ ਇਹਦੇ ਕੋਲੋਂ ਲਾਲ ਰੁਮਾਲ ਲੈ ਲਓ, ਮਾਰੀਅਲ ਮਨਿਆਰੀ ਵਾਲੇ ਕੋਲ, ਉਹਦੇ ਕੋਲ ਨਾਰੀਅਲ ਲੈ ਲਓ, ਜਲ ਪ੍ਰਵਾਹ ਕਰ ਦਿਓ, ਤੁਹਾਡਾ ਗ੍ਰਹਿ ਟਲ ਜਾਏਗਾ। ਆ ਜਲ ਪ੍ਰਵਾਹ ਕਰ ਦਿਓ, ਤੁਹਾਡਾ ਫਲਾਣਾ ਦੁੱਖ ਟਲ ਜਾਏਗਾ। ਕਹਿੰਦਾ ਅੱਜ ਦਿਹਾੜੀ ਤੇਰੇ ਲੇਖੇ ਲਾਈ ਏ। ਹੁਣ ਇੱਥੋਂ ਗੱਲ ਨੂੰ ਆਪੇ ਸਮਝ ਲਓ ਕਿ ਇਹਨਾਂ ਬੁੱਧੂਆਂ ਵਿੱਚ ਅਸੀਂ ਤਾਂ ਨਹੀਂ ਸ਼ਾਮਲ, ਇਹਨਾਂ ਸਿਆਣਿਆਂ ਕੋਲ ਅਸੀਂ ਤਾਂ ਨਹੀਂ ਸ਼ਦਾਈ ਬਣ ਜਾਂਦੇ ਇੰਜ। ਇਹ ਜਿਹੜਾ ਸਹਾਰਾ ਅੱਜ ਤੁਹਾਨੂੰ ਕਿਹਾ ਜਾ ਰਿਹਾ ਲਓ, ਇਹ ਤੁਹਾਨੂੰ ਮੁਕਤੀ ਵੀ ਦਿਵਾਉਂਦਾ ਹੈ। ਬਾਣੀ ਗੁਰੂ ਗੁਰੂ ਹੈ ਬਾਣੀ, ਇਸ ਕਰਕੇ ਬਾਣੀ ਨਾਲ ਜੁੜੋ। ਗੁਰੂ ਨਾਨਕ ਧੰਨ ਧੰਨ ਗੁਰੂ, ਸਾਰੀ ਸੰਗਤ ਧੰਨ।